ਖਬਰ ਆ ਰਹੀ ਹੈ ਜੀ ਫਰੀਦਕੋਟ ਦੇ ਜੈਤੋ ਤੋਂ, ਜਿੱਥੋਂ ਦੇ ਪੁਲਿਸ ਵੱਲੋਂ ਇੱਕ ਮੁਜਰਮ ਨੂੰ ਕੀਤਾ ਗਿਆ ਗ੍ਰਿਫਤਾਰ। ਉਸ ਦੇ ਕੋਲੋਂ ਇੱਕ ਨਜਾਇਜ਼ ਪਿਸਤੌਲ ਤੇ ਦੋ ਮੈਗਜ਼ੀਨ, ਦੋ ਜਿੰਦਾ ਕਾਰਤੂਸ ਹੋਏ ਬਰਾਮਦ। ਪੁਲਿਸ ਨੇ ਦੱਸਿਆ ਕਿ ਇਹ ਨਜਾਇਜ਼ ਹਥਿਆਰ ਆਪਦੇ ਕੋਲ ਰੱਖਦਾ ਸੀਗਾ। ਆਓ ਸੁਣਦੇ ਹਾਂ ਪੁਲਿਸ ਦੀ ਗੱਲਬਾਤ।
ਇਹ ਸਾਡੇ ਜੈਤੋ C I A incharge S A Gurlal Singh ਮੱਲੇ ਪਿੰਡ ਲਾਗੇ ਮੌਜੂਦ ਸੀਗਾ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜਸਕਰਨ ਸਿੰਘ ਕਰਨਾ ਸਨ of Bahadur Singh, ਵਾਸੀ ਰੌਤਾ ਪਿੰਡ ਮੋਗੇ 'ਚ ਪੈਂਦਾ ਹੈ, ਕਿ ਇਹ ਡੋਡ ਬੱਸ ਸਟਾਪ ਤੇ ਖੜਾ ਹੈ ਤੇ ਇਹਦੇ ਸ਼ੱਕ ਦੀ ਬਣਾ ਤੇ ਕਾਬੂ ਕੀਤਾ ਗਿਆ। ਤਲਾਸ਼ੀ ਲਈ ਗਈ ਤੇ ਇਹਦੇ ਕੋਲੋਂ ਇੱਕ ਬੱਤੀ ਬੋਰ ਦਾ ਦੇਸੀ ਪਿਸਟਲ, ਦੋ ਮੈਗਜ਼ੀਨ ਅਤੇ ਦੋ ਰੌਂਦ ਬਰਾਮਦ ਹੋਏ ਅਤੇ ਜਿਸ ਦੇ ਖਿਲਾਫ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਾ ਬਾਜਾਖਾਨਾ ਥਾਣੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਪਹਿਲਾਂ ਵੀ ਇਹਦੇ ਖਿਲਾਫ ਜੇ ਕੋਈ ਅਹ, ਇੱਕ ਮੁਕੱਦਮਾ ਦਰਜ ਹੈ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ ਤੇ ਇਹਦੇ ਕੋਲ ਪਹਿਲਾਂ ਹੀ ਮੁਕੱਦਮਾ ਦਰਜ ਹੈ। ਡਰਾਉਣ ਧਮਕਾਉਣ ਦਾ, ਧਮਕੀਆਂ ਧਮਕੀਆਂ ਦਾ ਪਰਚਾ ਦਰਜ ਹੈ।
ਫਿਲਹਾਲ ਇੱਕ ਹੀ ਬੰਦਾ ਹੈ?
ਇੱਕ ਬੰਦਾ ਜੀ।